ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਵੱਲੋਂ ਸਿੱਧੂ ਜਠੇਰਿਆਂ ਤੇ ਪਿੰਡ ਭੀਨ ਵਿਖੇ ਆਉਣ ਵਾਲੇ ਮੇਲੇ ਸੰਬੰਧੀ ਕੀਤੀ ਗਈ ਮੀਟਿੰਗ। ਦਰਬਾਰ ਦੇ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ ਨੇ ਦੱਸਿਆ ਕਿ ਤੇਰਾਂ ਅਪ੍ਰੈਲ ਨੂੰ ਅਤੇ ਛੱਬੀ ਮਈ ਨੂੰ ਆਉਣ ਵਾਲੇ ਮੇਲੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕੀਤੇ ਜਠੇਰਿਆਂ 'ਚ ਕੰਮ ਬਾਰੇ ਵਿਸਥਾਰ ਰੂਪ 'ਚ ਦੱਸਿਆ ਗਿਆ ਅਤੇ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਵੱਲੋਂ ਸੰਗਤਾਂ ਤੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਕਮੇਟੀ ਰਜਿਸਟਰ ਪਿੰਡ ਭੀਣ ਜੀ। ਅਸੀਂ ਅੱਜ ਸਿੱਧੂ ਜਠੇਰਿਆਂ 'ਤੇ ਅੱਜ ਇੱਕ ਮੀਟਿੰਗ ਕੀਤੀ ਹੈ ਜੀ ਕਿ ਮੇਲੇ ਸੰਬੰਧੀ ਸਾਰੀ ਸੰਗਤ ਨੂੰ ਅਸੀਂ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਆਪਣੇ ਜੋ ਵੀ ਇਸ ਸਾਲ ਦੇ ਸਾਡੇ ਆਪਣੇ ਪ੍ਰੋਗਰਾਮ ਆ, ਉਹਨਾਂ ਸੰਬੰਧੀ ਸਾਰਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਸਾਡੀ ਕਮੇਟੀ ਵੱਲੋਂ। ਅਤੇ ਸਾਰੀ ਅੱਜ ਸਾਡੇ ਵੀ ਜਿੰਨੇ ਵੀ ਮੈਂਬਰ ਆ, ਸਾਰੇ ਸਾਡੇ ਇੱਥੇ ਪਹੁੰਚੇ ਆ ਜੀ। ਸਾਰਿਆਂ ਨੇ ਇੱਥੇ ਰਲ ਕੇ ਆਪਣਾ ਆਪਣਾ ਵਿਚਾਰ ਕੋਈ ਵੀ ਦੱਸਿਆ ਹੈਗਾ ਅਤੇ ਸਾਰਿਆਂ ਨੇ ਸਲਾਹ ਕੀਤੀ ਹੈ ਕਿ ਜਿੰਨੇ ਵੀ ਆਪਣੇ ਇਸ ਸਾਲ ਦੇ ਪ੍ਰੋਗਰਾਮ ਆ ਜੀ, ਉਹਨਾਂ ਨੂੰ ਮਨਾਉਣ ਸੰਬੰਧੀ ਅਸੀਂ ਸਾਰੀ ਸੰਗਤ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਜੀ। ਅਤੇ ਜੈ ਬਾਬਾ ਸਿੱਧੂ ਦਾ, ਜੈ ਬੀਬੀ ਸਤੀ ਮਾਤਾ ਜੀ। ਜਿਹੜਾ ਆਪਣਾ ਵਿਸਾਖੀ ਦਾ ਪ੍ਰੋਗਰਾਮ ਹੈ ਜੀ, ਉਹ ਤੇਰ੍ਹਾਂ ਅਪ੍ਰੈਲ ਦੀ ਹੈ ਜੀ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਇੱਥੇ ਜ਼ਰੂਰ ਪਹੁੰਚੋ ਜੀ ਅਤੇ ਆਣ ਕੇ ਬਾਬਾ ਜੀ ਦਾ ਲੰਗਰ ਵੀ ਚੱਲਣਾ ਹੈ ਅਤੇ ਸਾਰੇ ਨਾਲ ਰਲ ਮਿਲ ਕੇ ਸੇਵਾ ਵੀ ਕਰਵਾਓ ਅਤੇ ਨਾਲੇ ਬਾਬਾ ਜੀ ਦਾ ਆਸ਼ੀਰਵਾਦ ਵੀ ਲਵੋ ਜੀ ਅਤੇ ਸਾਰੀਆਂ ਸੰਗਤਾਂ ਇੱਥੇ ਜ਼ਰੂਰ ਪਹੁੰਚਣ ਜੀ। ਅਤੇ ਦੂਸਰਾ ਆਪਣਾ ਵੱਡਾ ਮੇਲਾ ਸਾਲਾਨਾ ਜੀ, ਉਹ ਹੈਗਾ ਛੱਬੀ ਮਈ ਦਾ ਜੀ। ਛੱਬੀ ਮਈ ਦਿਨ ਐਤਵਾਰ ਜੀ, ਪੰਜਵੇਂ ਮਹੀਨੇ ਦੀ ਛੱਬੀ ਤਰੀਕ ਦਿਨ ਐਤਵਾਰ ਜੀ। ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉੱਦਣ ਜ਼ਰੂਰ ਸਾਰੀਆਂ ਸੰਗਤਾਂ ਇੱਥੇ ਪਹੁੰਚਣ ਜੀ ਅਤੇ ਦੋ ਦਿਨ ਪਹਿਲਾਂ ਪਹੁੰਚਣ। ਨੌਜਵਾਨ ਅਸੀਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨੇ ਵੀ ਸੰਗਤ ਦੇ ਵਿੱਚ ਸੇਵਾਦਾਰ ਸੇਵਾ ਕਰਨ ਵਾਲੇ ਆ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਜ਼ਰੂਰ ਦੋ ਦਿਨ ਪਹਿਲਾਂ ਪਹੁੰਚੋ ਜੀ ਅਤੇ ਇੱਥੇ ਆਪਾਂ ਸਾਰੀਆਂ ਤਿਆਰੀਆਂ ਕਰਨੀਆਂ ਜੀ ਮੇਲੇ ਦੀਆਂ। ਵਿੱਚ ਆਪਣਾ ਸਰਾਧ ਹੈ ਜੀ, ਸਰਾਧ ਉੱਤਨੇ ਆਪਣੇ ਅਠਾਰਾਂ ਤਰੀਕ ਨੂੰ ਜੀ, ਜਿਹੜਾ ਪਹਿਲਾ ਐਤਵਾਰ ਆ ਗਿਆ ਆਪਣਾ, ਉਹ ਦਿਨ ਇੱਥੇ ਸਰਾਧ ਮਨਾਇਆ ਜਾਣਾ ਜੀ ਦਿਨ ਐਤਵਾਰ ਨੂੰ। ਸਾਰੀਆਂ ਸੰਗਤਾਂ ਨੂੰ ਇਹੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਇੱਥੇ ਕੋਈ ਵੀ ਧਾਰਮਿਕ ਆਪਣਾ ਪ੍ਰੋਗਰਾਮ ਹੁੰਦਾ, ਮੇਲਾ ਹੁੰਦਾ ਜੀ, ਅਤੇ ਸਾਰੀਆਂ ਸੰਗਤਾਂ ਦੋ ਦਿਨ ਪਹਿਲਾਂ ਰਸਤ ਦੇ ਕੇ ਜਾਓ। ਤੁਹਾਡੀ ਰਸਤ ਜਿਹੜੀ ਆ ਉਹਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਇੱਥੇ ਜ਼ਰੂਰ ਪਹੁੰਚਣ ਜੀ। ਅਸੀਂ ਸਾਰਿਆਂ ਨੇ ਜਿੰਨੇ ਵੀ ਸਾਡੇ ਸੱਤ ਮੈਂਬਰੀ ਕਮੇਟੀ ਹੈ, ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ, ਅਤੇ ਮਦਨ ਲਾਲ ਜੀ, ਦਰਸ਼ਨ ਕੁਮਾਰ ਜੀ ਅਤੇ ਰਿਸ਼ਪਾਲ ਸਿੰਘ ਪਾਲਾ ਜੀ, ਪਰਮਜੀਤ ਸਿੰਘ ਪੰਮਾ, ਜਗਤਾਰ ਸਿੰਘ, ਪ੍ਰਗਟ ਸਿੰਘ, ਸਤਨਾਮ ਸਿੰਘ ਕਮਲ ਜੀ ਸੇਵਾਦਾਰ। ਅਸੀਂ ਸਾਰਿਆਂ ਵੱਲੋਂ ਅੱਜ ਸਾਡੇ ਨਾਲ ਬੈਠੇ ਜੀ ਸਰਦਾਰ ਅਵਤਾਰ ਸਿੰਘ ਜੀ ਅਤੇ ਭਾਜੀ ਰਣਜੀਤ ਸਿੰਘ ਜੀ ਸਿੱਧੂ ਅਤੇ ਆਪਣੇ ਆਪਣੇ ਪਰਮਜੀਤ ਸਿੰਘ ਪੰਮਾ ਜੀ ਅਤੇ ਦਰਸ਼ਨ ਕੁਮਾਰ ਜੀ, ਭਾਜੀ ਜਗਤਾਰ ਸਿੰਘ ਜੀ, ਬਾਬਾ ਦਰਸ਼ਨ ਮਦਨ ਕੁਮਾਰ ਜੀ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਮਦਨ ਲਾਲ ਜੀ। ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਇੱਥੇ ਕੋਈ ਵੀ ਆਪਣੇ ਧਾਰਮਿਕ ਸਥਾਨ ਆ ਸਾਡਾ ਸਿੱਧੂ ਬਾਬਾ ਜੀ ਦਾ, ਇੱਥੇ ਕੋਈ ਵੀ ਠੇਸ ਪਹੁੰਚਾਉਣ ਦੀ ਜਾਂ ਕੋਈ ਵੀ ਇੱਥੇ ਨੁਕਸਾਨ ਕਰਨ ਦੀ ਕੋਸ਼ਿਸ਼ ਨਾ ਕਰੇ।
ਅਤੇ ਕਿਉਂਕਿ ਉਹਦੇ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਣੀ ਹੈ ਉਹਦੇ ਖਿਲਾਫ ਜੀ। ਕੋਈ ਵੀ ਸੰਗਤ ਦੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਕੋਈ ਵੀ ਇੱਦਾਂ ਦੀ ਕੋਈ ਸ਼ਰਾਰਤੀ ਅਨਸਰ ਆ ਕੇ ਇੱਥੇ ਕੋਈ ਵੀ ਧਾਰਮਿਕ ਸਥਾਨ ਨੂੰ ਠੇਸ ਨਾ ਪਹੁੰਚਾਵੇ। ਕੰਮ ਚੱਲਦਾ ਆ, ਦੇਖੋ ਸਾਡੇ ਨਾਲ ਆਣ ਕੇ ਸੇਵਾ ਕਰਾਓ ਸਾਰੇ ਜਣੇ। ਸਾਡਾ ਕੋਈ ਪਰਸਨਲ ਨਹੀਂ ਹੈਗਾ, ਇਹ ਸਾਰਿਆਂ ਦਾ ਸਾਂਝਾ ਧਾਰਮਿਕ ਸਥਾਨ ਹੈ ਜੀ। ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਰੇ ਇੱਥੇ ਰਲ ਮਿਲ ਕੇ ਆਣ ਕੇ ਸਾਡੇ ਨਾਲ ਸੇਵਾ ਕਰਾਓ, ਸਾਡੇ ਨਾਲ ਰਲੋ। ਕੋਈ ਸਾਡੀ ਕਿਸੇ ਨਾਲ ਰੰਜਿਸ਼ ਨਹੀਂ ਹੈਗੀ। ਅਸੀਂ ਸਾਰਿਆਂ ਭੈਣਾਂ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਆਓ, ਸਾਡੇ ਨਾਲ ਰਲ ਕੇ ਸੇਵਾ ਕਰਾਓ। ਕੋਈ ਵੀ ਸ਼ਰਾਰਤੀ ਅਨਸਰ ਕੋਈ ਜਾਂ ਕਿਸੇ ਤਰ੍ਹਾਂ ਦੀ ਵੀ ਇੱਥੇ ਧਾਰਮਿਕ ਦਰਬਾਰ 'ਤੇ ਆਣ ਕੇ ਕੋਈ ਵੀ ਠੇਸ ਪਹੁੰਚਾਉਣ ਦੀ ਜਾਂ ਨੁਕਸਾਨ ਕਰਨ ਦੀ ਕੋਸ਼ਿਸ਼ ਨਾ ਕਰੇ, ਫਿਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ। ਅਸੀਂ ਇਹੀ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਆਓ ਇਸ ਧਾਰਮਿਕ ਸਥਾਨ 'ਤੇ, ਪਿੱਤਰਾਂ ਦਾ ਦਰਬਾਰ ਆ, ਵੱਡੇ ਵਡੇਰਿਆਂ ਦਾ, ਅਤੇ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਸਾਰੇ ਐਨ ਆਰ ਆਈ ਵੀਰਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਸਾਰਾ ਦਾਨ ਕਰਦੇ ਆ ਹਰ ਸਾਲ ਜੀ, ਕਿਸੇ ਵੀ ਪ੍ਰੋਗਰਾਮ 'ਤੇ ਦਾਨ ਦਿੰਦੇ ਆ ਜੀ, ਕਰਦੇ ਆ। ਅਸੀਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਸਾਰੀ ਕਮੇਟੀ ਵੱਲੋਂ ਸਾਰੇ ਐਨ ਆਰ ਆਈ ਵੀਰਾਂ ਦਾ, ਜਿੰਨੇ ਵੀ ਦਾਨੀ ਸੱਜਣ ਆ, ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਅਤੇ ਅਸੀਂ ਹੁਣ ਵੱਡੀ ਇੱਕ ਰਸੋਈ ਬਣਾਈ, ਸਾਨੂੰ ਬਹੁਤ ਪ੍ਰੋਬਲਮ ਸੀ ਰਸੋਈ ਦੀ ਜੀ। ਉਹ ਐਨ ਆਰ ਆਈ ਇੱਕ ਰਾਮ ਪ੍ਰਕਾਸ਼ ਜੀ ਯੂਕੇ, ਉਹਨਾਂ ਦਾ ਪਿਛੋਕੜ ਹੈਗਾ ਜੀ ਲਹਿੜੀ ਕਲਾਂ, ਉਹਨਾਂ ਨੇ ਬਹੁਤ ਸੇਵਾ ਦਿੱਤੀ ਹੈ ਰਸੋਈ ਨੂੰ। ਹੋਰ ਵੀ ਐਨ ਆਰ ਆਈ ਵੀਰਾਂ ਨੇ ਸਾਨੂੰ ਬਹੁਤ ਰਸੋਈ ਵਾਸਤੇ ਜਿੰਨੇ ਵੀ ਕੰਮ ਚੱਲਦੇ ਆ ਸੇਵਾ ਦਿੰਦੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਕਿ ਬਾਬਾ ਜੀ ਤੋਂ ਇਹੀ ਅਸੀਂ ਮਾਣ ਪ੍ਰਾਪਤ ਕਰਦੇ ਹਾਂ ਕਿ ਸਾਰਿਆਂ ਦੀ ਤੰਦਰੁਸਤੀ ਰੱਖਣ ਬਾਬਾ ਜੀ, ਸਾਰਿਆਂ 'ਤੇ ਕਿਰਪਾ ਰੱਖਣ ਜੀ। ਹੋਰ ਵੀ ਕੰਮ ਚੱਲਦੇ ਆ, ਹੁਣ ਦਸ ਦਿਨਾਂ ਬਸ ਸ਼ੁਰੂ ਹੋ ਜਾਣਾ ਜੀ ਕੰਮ। ਸਾਰਿਆਂ ਨੂੰ ਅਸੀਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਯੋਗਦਾਨ ਪਾਓ ਜੀ, ਜੋ ਵੀ ਸਰਦਾ, ਜਿੰਨਾ ਵੀ ਸਰਦਾ ਤਿਲ ਫੁੱਲ ਜ਼ਰੂਰ ਹਿੱਸਾ ਪਾਓ ਜੀ। ਅਤੇ ਜ਼ਰੂਰ ਇੱਥੇ ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਪਹੁੰਚੋ।